ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ 4-5 ਪਸ਼ੂ ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੁਣਾਂ ਦੇ ਕੋਲ ਤੇ ਆਜੋ ਕਰਦੇ ਆ ਭਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਾਹ ਵਧੀਆ ਭਾਜੀ, ਵਧੀਆ ਜੀ।
ਹੋਰ ਠੀਕ ਠਾਕ ਪਰਿਵਾਰ?
ਪਰਿਵਾਰ ਠੀਕ ਠਾਕ, ਤੁਸੀਂ ਸੁਣਾਓ ਜੱਗੇ ਭਾਜੀ?
ਹਾਂਜੀ, ਚੜ੍ਹਦੀ ਕਲਾ ਜੀ।
ਵਾਹ ਵਧੀਆ ਚਾਹੀਦਾ ਜੀ।
ਇਹ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
9041796783 ਭਾਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਭਾਜੀ, ਕਰੀਏ।
ਇਹ ਨੀਲੀ ਦਿਖਾ ਦਈਏ ਪਹਿਲੇ ਨੰਬਰ ਤੇ।
ਜਿਸ ਤਰ੍ਹਾਂ ਮਰਜ਼ੀ ਭਾਈ, ਇਧਰੋਂ ਕਰ ਲਓ, ਐਨ ਤੋਰ ਲਈ ਨੇ।
ਚਲੋ ਵੇਖ ਲਓ, ਉਧਰੋਂ ਆਏ ਨੇ।
ਹਾਂਜੀ।
ਤੇ ਉਤੋਂ ਕਰ ਲਈਏ।
ਹਾਂ, ਉਹ ਝੋਟੀ ਕੱਚੀ ਆ ਹਜੇ ਤਾਂ।
ਅੱਛਾ ਜੀ।
ਝੋਟੀ ਉਧਰ ਦੀ ਝੋਟੀ ਆ। ਤੇ ਦਿਨ ਭਾਜੀ ਇਹਦੇ 15 ਤਰੀਕ ਨੂੰ ਪੂਰੇ ਹੁੰਦੇ ਆ।
ਠੀਕ ਹੈ, ਠੀਕ ਹੈ। ਅੱਛਾ ਜੀ।
ਤੇ ਮੈਂ ਕਿਹਾ ਚੱਲ ਦੂਜੀ ਵੀਡੀਓ ਜੇ ਕਿਸੇ ਵੀਰ ਦੇ ਮੰਨ ਲਓ ਮਾਰ ਦੋ ਕੈਮਰਾ, ਜੇ ਕਿਸੇ ਦੇ ਫੋਨ ਤੇ ਕੋਈ ਕਰ ਲੇ ਗੱਲ। ਹਜੇ ਦਿਨ ਉਹਦਾ 20 ਖੜਦੀ ਦਿਨ, ਝੋਟੀ ਬਹੁਤ ਚੰਗੀ ਨਾ, ਪਹਿਲਾ ਹੀ ਸੂਆ, ਚਾਰ ਦੰਦ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਭਾਜੀ, ਜੇ ਜੈਡ ਬਲੈਕ ਹੈ ਤੇ ਦੂਜਾ ਸੂਆ ਸੂਣਾ ਨੇ? ਠੀਕ ਹੈ, ਠੀਕ ਹੈ। ਲਓ ਭਾਜੀ, ਕੱਦ ਕਾਠ ਵੀ ਬਹੁਤ ਚੰਗਾ ਵਾ।
ਬਹੁਤ ਚੰਗੀ ਝੋਟੀ, ਮੈਂ ਚੱਲ ਨਾਲੇ ਉਹਨਾਂ ਨਾਲ ਹੋਰ ਬਾਜ਼ਾਰ ਚੜ ਜਾਣਾ।
ਠੀਕ ਹੈ, ਠੀਕ ਹੈ। ਲਓ ਭਾਜੀ, ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਤੇ ਬਾਈ ਨਾਲ ਤੁਸੀਂ ਕਰ ਲਿਓ ਕੰਟੈਕਟ।
ਹਾਂ, ਇੱਕ ਆਪਣੇ ਕੋਲ ਮਾਲੀ ਵੀ ਵੀਰ ਜੀ ਹੈਗਾ, ਕੋਈ ਘਰ ਵਾਲਾ ਵੀ ਰੱਖਣ ਵਾਲਾ ਹੋਵੇ ਤੇ।
ਅੱਛਾ ਜੀ। ਠੀਕ ਹੈ, ਚਲੋ ਅੱਡ ਤੇ ਦਿਖਾ ਦਿੰਦੇ ਉਹਨੂੰ।
ਆ ਕੋਈ ਨਹੀਂ, ਵਿਖਾ ਦਿਓ।
ਤੇ ਆਹ ਝੋਟੀ ਬਾਰੇ ਦੱਸਿਓ ਬਾਈ ਜੀ, ਕਿੰਨਵਾਂ ਸੂਆ ਸੂਈ ਜੇ?
ਵੀਰ ਜੀ ਇਹ ਨਾ ਆਪਾਂ ਝੂਠ ਨਹੀਂ ਬੋਲਣਾ, ਪਿਛਲੀ ਵੀਡੀਓ 'ਚ ਵੀ ਪਾਈ ਸੀ।
ਅੱਛਾ ਜੀ।
ਤੇ ਮੰਨ ਲਓ ਇਹ ਥੱਲੇ 9-10 ਕਿਲੋ ਦੁੱਧ ਜੇ।
ਅੱਛਾ ਜੀ।
ਇਹ ਸੂਈ ਨੂੰ ਮਹੀਨੇ ਦੇ ਲਾਗੇ ਹੋ ਗਿਆ ਤੇ ਕੱਟੀ ਇਹਦੀ ਮਰ ਗਈ ਹੈ ਜਦੋਂ ਉਦੋਂ ਸੌਦਾ ਵੀਰਾਂ ਨਾਲ ਮੇਰਾ ਹੋ ਗਿਆ ਸੀ।
ਠੀਕ ਹੈ, ਠੀਕ ਹੈ।
ਤੇ ਉਹ ਨਾ ਮੰਨ ਲਓ ਕਿਸੇ ਭੈਣ ਨੇ ਲਈ ਸੀ।
ਅੱਛਾ ਜੀ।
ਤੇ ਮੈਨੂੰ ਕਹਿੰਦੀ ਵੀ ਉਹਨੇ 2000 ਸਾਈ ਪਾਤੀ ਤੇ ਸਵੇਰੇ ਉਹਨੇ ਉਹ ਮੈਂ ਭੇਜਣੀ ਸੀ ਤੇ ਰਾਤ ਨੂੰ ਕੱਟੀ ਮਰ ਗਈ, ਆਹ ਟੰਗੀ ਜੇ ਬੂਸ਼ੀ।
ਠੀਕ ਹੈ, ਠੀਕ ਹੈ। ਲਓ ਭਾਜੀ, ਆਹ ਵਾਲੇ ਜਵਾਕ ਹੀ ਫੀਮੇਲ ਤੇ ਬਾਕੀ ਹੁਣ ਇਹ ਇਸ ਟਾਈਮ ਮਰ ਗਿਆ।
ਜੀ ਭਾਜੀ। ਤੇ ਮੈਨੂੰ ਕਹਿੰਦੇ ਵੀ ਮੰਨ ਲਓ ਕਿਸ ਤਰ੍ਹਾਂ ਮਿਲੂਗੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਪਤਾ ਨਹੀਂ ਹੁਣ ਬਾਕੀ ਇਹ ਮੰਨ ਲਓ ਧਾਰ ਲੈ ਕੇ 1 ਮਿੰਟ ਤੋਂ ਪਹਿਲਾਂ ਪਸਮ ਪੈਂਦੀ ਆ।
ਹਾਂਜੀ। ਅੱਛਾ ਜੀ।
ਜੇ ਕਿਸੇ ਦੇ ਘਰ ਜਾ ਕੇ ਲੱਤ ਪੁੱਟੇ, ਆਪਣੀ ਗਰੰਟੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਫਿਰ ਉਹਨਾਂ ਵਿਚਾਰਿਆਂ ਦੀ ਆਪਾਂ ਚਲੋ ਸਾਈ ਵਾਪਸ ਪਾਤੀ।
ਨਹੀਂ ਚਲੋ ਕੋਈ ਗੱਲ ਨਹੀਂ ਤੇ।
ਹਾਂ, ਇਹ ਆਪਾਂ ਗਰੰਟੀ ਨਾਲ 1 ਮਹੀਨੇ ਦੀ ਸੂਈ ਝੋਟੀ।
ਠੀਕ ਹੈ, ਤੇ ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਮੈਂ ਖੋਲ ਦੇਣਾ ਭਾਜੀ।
ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ ਤੇ ਵੱਡੇ ਕੱਦ ਕਾਠ ਵਾਲੀ ਆ, ਹੈ ਵੀ ਜੈਡ ਬਲੈਕ ਆ।
ਬਹੁਤ ਵੱਡੀ ਝੋਟੀ ਭਾਜੀ। ਹਾਂਜੀ,
ਦੂਜਾ ਸੂਆ ਸੂਈ ਭਾਜੀ?
ਦੂਜਾ ਸੂਆ ਭਾਜੀ।
ਲਓ ਭਾਜੀ, ਕਰੋ ਚੈੱਕ ਤੁਸੀਂ, ਐਨ ਜੈਡ ਬਲੈਕ ਆ ਤੇ ਕੱਦ ਕਾਠ ਵੱਲੋਂ ਵੀ ਕੋਈ ਸ਼ੱਕ ਨਹੀਂ ਜੇ। ਤੇ ਥਣ ਭਾਂਡਾ ਕਰੋ ਚੈੱਕ, ਐਨ ਕੱਲਾ ਕੱਲਾ ਥਣ ਲੱਗਾ ਵਾ। ਤੇ ਕਿੰਨਾ ਚ ਦੁੱਧ ਇਸ ਟਾਈਮ?
ਵੀ ਜੇ ਦੁੱਧ 10 ਕਿਲੋ ਹੋਊ, ਆਪਾਂ 9 ਹੀ ਲਾ ਲਈਏ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਦੁੱਧ ਇਹਦੇ ਤੇ ਥੱਲੇ 10 ਤੋਂ ਪਲੱਸ ਹੀ।
ਅੱਛਾ ਜੀ।
ਥੋੜਾ ਥੋੜਾ ਜਿਹਾ ਬੱਚਾ ਮੰਨ ਕਰਕੇ ਪੱਠੇ ਪੁੱਠੇ ਦੀ ਸ਼ਾਰਟ ਆ ਗਈ ਆ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ।
ਤੂੜੀ ਤਾੜੀ ਬਣਾਉਂਦੇ ਰਹੇ ਅਸੀਂ ਵੀ।
ਠੀਕ ਹੈ, ਠੀਕ ਹੈ। ਲਓ ਭਾਜੀ, ਥਣ ਭਾਂਡਾ ਬਹੁਤ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਇੱਧਰਲੀ ਸਾਈਡ ਤੋਂ ਦਿਖਾ ਦਿਓ ਜਿਹੜਾ ਥਣਾਂ ਦਾ ਸਾਈਜ਼ ਗਿਆ ਵਾ।
ਇਹ ਬਹੁਤ ਜ਼ਿਆਦੀ ਸੀਲ ਆ ਝੋਟੀ।
ਠੀਕ ਹੈ, ਠੀਕ ਹੈ। ਤੇ ਕੀ ਮੁੱਲ ਭਾਜੀ ਇਹਦਾ ਫਿਰ?
ਹਾਂਜੀ ਵੀ ਜੀ ਉਦਾਂ ਤੇ ਨਾ ਮੰਨ ਲਓ ਜੇ ਬੱਚਾ ਹੁੰਦਾ ਫਿਰ ਤੇ ਆਪਾਂ ਮੰਨ ਲਓ 90,000 ਤੋਂ ਪਲੱਸ ਹੀ ਵੇਚਣੀ ਸੀ ਝੋਟੀ।
ਹਾਂਜੀ।
ਹੁਣ 80,000 ਦੀ ਦੇ ਦਈਏ ਭਾਜੀ।
ਕਰ ਦਈਏ ਮਾਨਤਾਨ ਮੈਂ ਤੈਨੂੰ।
ਹਾਂ ਨਾ ਹੀ ਭਾਜੀ ਫਿਰ ਕਰੀਏ।
ਹਾਂ ਨਾ ਕਰੀਏ।
76,000 ਦੀ ਝੋਟੀ ਦੇ ਦਾਂਗੇ ਆਪਾਂ।
76 ਦੀ?
ਹਾਂਜੀ ਹਾਂਜੀ।
ਲੋ ਬਾਈ ਜੀ, 76,000 ਦੀ ਤੇ ਬਿਲਕੁਲ ਤਾਜ਼ੀ ਸੂਈ ਆ।
ਹਾਂਜੀ ਹਾਂਜੀ।
ਤੇ ਦੁੱਧ ਵੀ 9-10 ਲੀਟਰ ਜਿਹੜਾ ਇਹਦੇ ਕੋਲ ਤਿਆਰ ਆ।
ਹਾਂਜੀ, ਬਿਲਕੁਲ ਭਾਜੀ।
ਤੇ ਬਿਲਕੁਲ ਹੀ ਨਾਰਮਲ ਰੇਟ ਪਾਤਾ ਤੇ ਕੱਦ ਕਾਠ ਵੀ ਬਹੁਤ ਤਕੜਾ ਵਾ।
ਹਾਂਜੀ ਹਾਂਜੀ। ਹਾਂ, ਬਹੁਤ ਤਗੜਾ ਕੱਦ ਕਾਠ ਝੋਟੀ ਦਾ, ਵੱਡੀ ਝੋਟੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇਹ ਵੀ ਜਵਾਕ ਥੋੜਾ ਜਿਹਾ ਮਰਨ ਕਰਕੇ ਬਾਈ ਕਹਿੰਦਾ ਕਿ ਰੇਟ ਥੋੜਾ ਜਿਹਾ ਘੱਟ ਕਰ ਦਿੰਨੇ ਆ।
ਹਾਂਜੀ ਹਾਂਜੀ।
ਤੇ ਆਹ ਬਾਈ ਵੈੜ ਦੇ ਬਾਰੇ ਦੱਸਿਓ। ਹਾਂ।
ਇਹ ਵੀਰ ਜੀ ਵੈੜ ਦੂਜਾ ਸੂਆ, ਇਹ ਬਹੁਤ ਜ਼ਿਆਦਾ ਚੰਗੀ ਵੈੜ ਆ।
ਅੱਛਾ ਜੀ।
ਤੁਹਾਨੂੰ ਮੈਂ ਖੋਲ ਕੇ ਵਿਖਾਉਣਾ, ਫੇਰ ਹੀ ਕਰਦੇ ਹਾਂ ਗੱਲ ਇਹਦੀ।
ਠੀਕ ਹੈ, ਠੀਕ ਹੈ ਜੀ।
ਤੇ ਹੈ ਵੀ ਜਰਸੀ ਜੇ। ਆਹ ਵੇਖੋ ਬੂਥੀ ਵੇਖੋ ਵੈੜ ਦੀ।
ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਫੇਸ ਆ।
ਇਹ ਨਹੀਂ ਆ ਵੀ ਬਹੁਤੀ ਛੋਟੀ ਆ ਵੀ ਚਲਾਮੇ ਲਿਆ ਇਹਦਾ, ਨਾ ਵੱਡੀ ਨਾ ਛੋਟੀ ਆ।
ਠੀਕ ਹੈ, ਠੀਕ ਹੈ ਜੀ।
ਤੇ ਦਿਨ ਹਜੇ ਭਾਜੀ ਇਹਦੇ 10 ਹੈਗੇ ਜੇ ਸੂਣ ਚ।
ਅੱਛਾ ਜੀ। ਦੂਜਾ ਸੂਆ ਸੂਣਾ?
ਦੂਜਾ ਸੂਆ ਭਾਜੀ ਸੂਣਾ, ਠੰਡੀ ਸੀਲ ਆ।
ਕਿੰਨਾ ਦੁੱਧ ਕੱਢਿਆ ਪਹਿਲੇ ਸੂਏ?
ਵੀਰ ਜੀ ਘਰ ਵਾਲਿਆਂ ਦੀ ਜ਼ਬਾਨੀ ਆ ਵੀ ਆਪਾਂ 12 ਕਿਲੋ ਤੋਂ ਪਲੱਸ ਹੀ ਚੋਇਆ ਪਹਿਲੇ ਸੂਏ।
ਅੱਛਾ ਜੀ।
ਆਪਾਂ ਝੂਠ ਬੋਲੀ ਜਾਈਏ, 15 ਚੋਇਆ 16 ਹਨਾ।
ਠੀਕ ਹੈ, ਠੀਕ ਹੈ, ਨਹੀਂ ਬਿਲਕੁਲ ਸਹੀ ਗੱਲ।
ਬਾਕੀ ਬਹੁਤਾ ਨਹੀਂ, 14 15 ਕਿਲੋ ਐਰ ਕੀ ਦੂਜਾ ਸੂਆ ਭਰ ਦੂ। ਹੈ ਬਾਨੀ ਬੜੀ ਵੱਛੀ।
ਠੀਕ ਹੈ, ਠੀਕ ਹੈ। ਲਓ ਭਾਜੀ, ਜਰਸੀ ਦੇ ਵਿੱਚ ਆ ਗਈ ਆ। ਤੇ ਗਾਂ ਪਸ਼ੂ ਤੁਹਾਨੂੰ ਪਤਾ ਇਹੋ ਜਿਹੇ ਗਰਮੀ ਦੀ ਕੋਈ ਪਰਵਾਹ ਨਹੀਂ ਕਰਦੇ ਤੇ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਦੇ ਕਾਫੀ ਆ।
ਹਾਂ, ਬਾਨੀ ਬੜੀ ਹੈ ਜੇ, ਗੂੰਦ ਆਉਣ ਡਈ ਆ ਵੈੜ ਦੀ।
ਠੀਕ ਹੈ, ਠੀਕ ਹੈ। ਤੇ ਇਧਰਲੀ ਸਾਈਡ ਤੋਂ ਕਰੋ ਥਣ ਤੁਸੀਂ ਚੈੱਕ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਵਾ, ਹੈ ਵੀ ਠੰਡੀ ਧੀਰੀ ਆ। ਤੇ ਕੀ ਮੁੱਲ ਭਾਜੀ ਇਹਦਾ ਫਿਰ?
ਵੇਖ ਲਓ ਵੀਰ ਜੀ, ਜਿਸ ਤਰ੍ਹਾਂ ਦੀ ਤੇ ਵੈੜ ਆ, ਮੁੱਲ ਭਾਵੇਂ 50 ਕਰ ਲਈਏ, 45 ਦੀ ਦੇ ਦਈਏ।
ਕਰ ਦਈਏ ਮਾਨਤਾਨ ਹੋਰ ਥੋੜਾ ਜਿਹਾ ਮਗਰ।
ਭਾਜੀ ਹਾਂ ਨਾ ਹੀ ਦੱਸ ਦਿੰਨੇ ਆ, 42,000 ਦੀ ਵੱਛੀ ਦਵਾਂਗੇ ਆਪਾਂ।
ਹਾਂਜੀ। ਠੀਕ ਹੈ, ਠੀਕ ਹੈ। ਲਓ ਭਾਜੀ, 42,000 ਚੋਂ 200 ਰੁਪਿਆ ਛੋੜ ਤੇ ਫੇਸ ਫੂਸ ਐਨ ਬਹੁਤ ਹੀ ਸੋਹਣਾ ਆ ਗਿਆ ਵਾ।
200 ਰੁਪਈਆ ਛੋੜ ਹੀ ਕਰਾਂਗੇ ਚਾ। ਹਾਂਜੀ ਹਾਂਜੀ। ਹਾਂ ਹਾਂਜੀ।
ਤੇ ਆਜੋ ਹੁਣ ਇੱਕ ਨਗੀਨਾ ਤੁਹਾਨੂੰ ਦਿਖਾਉਂਦੇ ਆਪਾਂ।
ਆ ਜੋ ਨਗੀਨਾ ਵਿਖਾਈਏ ਆਪਾਂ ਨੀਲੀ ਰਾਵੀ ਦਾ।
ਕਿਹੜੇ ਏਰੀਏ ਤੋਂ ਬਾਈ ਲਿਆਂਦੀ ਏ?
ਵੇਖੋ ਵੀਰ ਜੀ, ਜੱਗੇ ਭਾਜੀ, ਵਾਕਈ ਝੋਟੀ ਤੁਸੀਂ ਵੇਖ ਲਿਓ ਵੀ ਕਿਸੇ ਪਾਸਿਓਂ ਕੋਈ ਉਂਗਲ ਨਹੀਂ ਕਰ ਸਕਦਾ ਝੋਟੀ ਵਾਲਾ।
ਸਹੀ ਗੱਲ, ਸਹੀ ਗੱਲ। ਸਿੰਘ ਸੁੰਗ ਵੀ ਬਹੁਤ ਸੋਹਣਾ ਆ ਗਿਆ ਵਾ ਤੇ ਕੱਦ ਵਜਨ ਦੀ ਵੀ ਚੰਗੀ ਆ।
ਮੈਂ ਤੋੜ ਕੇ ਵਿਖਾਉਣਾ ਤੁਹਾਨੂੰ। ਹਾਂਜੀ ਹਾਂਜੀ।
ਤੇ ਨਿਸ਼ਾਨੀਆਂ ਨਿਸ਼ੂਨੀਆਂ ਵੀ ਬਾਈ ਸਾਰੀਆਂ ਹੀ ਕਵਰ ਕਰ ਗਈ ਏ।
ਪਿਓਰ ਨੀਲੀ ਰਾਵੀ ਦੀ, ਰਾਵੀ ਬਾਰਡਰ ਤੋਂ। ਥੋੜਾ ਜਿਹਾ ਵੀਰ ਹੁਣਾਂ ਨੂੰ ਨਾ ਮੈਂ ਦੱਸ ਦੇਣਾ ਤੁਹਾਨੂੰ ਸਟੋਰੀ ਆ।
ਅੱਛਾ ਜੀ। ਅੱਛਾ ਜੀ।
ਥੋੜਾ ਜਿਹਾ ਲੜਾਈ ਲੜੂਈ ਕਰਕੇ ਨਾ ਥੋੜਾ ਜਿਹਾ ਲੋਕਾਂ ਦੇ ਮਨ 'ਚ ਡਰ ਆ, ਤੇ ਉਹ ਵਿਚਾਰੇ ਕਹਿੰਦੇ ਸਾਡੇ ਲੌਸਮੈਂਟਾਂ ਹੋਣ ਡਈਆਂ ਇੱਧਰ, ਕਿਤੇ ਪਿੰਡ ਨਾਲ ਠੱਗ ਤੇ ਮੈਨੂੰ ਫੋਨ ਉਹਨਾਂ ਕੀਤਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਇੱਕ ਇਹ ਮੈਂ ਤੇ ਇੱਕ ਹੋਰ ਮੈਂ, ਤੇ ਜੋੜਾ ਹੀ ਆਪਾਂ ਨੂੰ ਦੇ ਦਿੱਤਾ ਉਹਨਾਂ ਨੇ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਚਿਰ ਕੋ ਇਸ ਟਾਈਮ ਦੁੱਧ?
ਹਾਂਜੀ। ਇਹਦੇ ਕੋਲ ਵੀਰ ਜੀ 10 ਕਿਲੋ ਤੋਂ ਪਲੱਸ ਆ, 10 ਕਿਲੋ ਕੋਈ ਵੀਰ ਲਾ ਲੇ।
ਇੱਧਰ ਖਿਲਾਰੋ।
ਠੀਕ ਹੈ, ਠੀਕ ਹੈ। ਲਓ ਭਾਜੀ, ਕੱਦ ਕਾਠ ਵੀ ਬਹੁਤ ਤਕੜਾ ਵਾ।
ਹਾਂਜੀ। ਦੇਖੋ ਭਾਜੀ, ਪੂਰੀ ਵੱਡੀ ਮੇਰੇ ਜਿੱਡੀ ਝੋਟੀ ਆ।
ਤੇ ਚੱਡਾ ਚੁੱਡਾ ਵੀ ਐਨ ਐਚ ਐਫ ਗਾਂ ਵਰਗਾ ਹੀ ਲਾਇਆ ਵਾ।
ਹਾਂਜੀ। ਸਿੰਗੀ ਸੁੰਗੀ ਵੇਖੋ ਝੋਟੀ ਦੀ।
ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਭਾਜੀ ਇਹ ਕੱਟੀ ਜੇ ਮੰਨ ਲਓ ਕੋਈ ਮਹੀਨੇ ਦੀ ਲਾ ਲੇ, ਕੋਈ ਡੇਢ ਦੀ ਲਾ ਲੇ।
ਅੱਛਾ ਜੀ।
ਹਾਂਜੀ। ਤੇ ਆ ਕੱਟੀ ਭਾਈ ਅਰਜਨ ਕੂਲਰ ਦੀ।
ਠੀਕ ਹੈ, ਠੀਕ ਹੈ। ਲਓ ਭਾਜੀ, ਥਣ ਭਾਂਡਾ ਵੀ, ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਐਨ ਜਿੱਥੋਂ ਬਾਹਰ ਜਾਣ ਦਿਆ ਥਣ। ਇਹ ਕਿੰਨਵਾਂ ਸੂਆ ਸੂਈ ਭਾਜੀ?
ਦੂਜਾ ਭਾਜੀ ਸੂਈ ਜੇ।
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਈ ਇਹਦੇ।
ਹਾਂਜੀ।
ਕਰੋ ਇਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਵਾ, ਕਰੋ ਚੈੱਕ, ਕਮਾਲ ਹੀ ਹੋਈ ਪਈ ਆ।
ਹਾਂਜੀ, ਵੇਖੋ ਝੋਟੀ 'ਚ ਕੋਈ ਕਮੀ ਵਾਲੀ ਗੱਲ ਨਹੀਂ ਭਾਜੀ ਹੈਗੀ।
ਤਗੜੇ ਕੱਦ ਕਾਠ ਦੀ ਮਾਲਕਣ ਆ।
ਹਾਂਜੀ।
ਤੇ ਚੱਡਾ ਚੁੱਡਾ ਵੀ ਐਨ ਐਚ ਐਫ ਗਾਂ ਵਰਗਾ ਹੀ ਲਾਇਆ ਵਾ।
ਹਾਂਜੀ।
ਕੀ ਮੁੱਲ ਬਾਈ ਇਹਦਾ ਫਿਰ ਕਰਨਾ?
ਵੇਖ ਲਓ ਵੀਰ ਜੀ, ਇਹੋ ਜਿਹੀਆਂ ਝੋਟੀਆਂ ਦਾ ਤੇ ਕੋਈ ਮੁੱਲ ਹੀ ਨਹੀਂ ਹੈਗਾ ਹਨਾ।
ਹਾਂਜੀ।
ਮੰਨ ਲਓ ਵੀ ਝੋਟੀ ਲੱਖ ਰੁਪਈਏ ਦੇ ਦਈਏ ਭਾਈ?
ਕਰ ਦਈਏ ਮਾਣ ਤਾਨ ਮੈਂ ਦੇਣਾ।
ਮਾਨ ਕਰ ਦਈਏ?
ਹਾਂਜੀ।
ਹਾਂ ਨਾ ਭਾਈ, 85,000 ਦੀ ਝੋਟੀ ਦੇ ਦਾਂਗੇ।
85 ਦੀ?
ਹਾਂਜੀ।
ਠੀਕ ਹੈ, ਠੀਕ ਹੈ।
ਕੋਈ ਵੀਰ ਸਾਡੇ ਘਰ ਆਣ ਕੇ ਤਿੰਨ ਟਾਈਮ ਚੋ ਕੇ ਲੈ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ।
10 ਕਿਲੋ ਦੁੱਧ ਹੋਊ ਲੀਟਰ ਵਾਲਾ ਇਹਦੇ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ, ਸਿੰਗ ਸੁੰਗ ਦੀ ਬਣਤਰ ਵੀ ਬਹੁਤ ਸੋਹਣੀ ਆ ਤੇ ਆਪ ਵੀ ਬਹੁਤ ਸੋਹਣੀ ਆ।
ਹਾਂਜੀ, ਹਾਂਜੀ, ਬਹੁਤ ਹੀ ਜ਼ਿਆਦਾ ਚੰਗੀ ਝੋਟੀ ਭਾਜੀ।
ਤੇ ਰੇਟ ਵੀ ਬਾਈ ਨੇ ਬਿਲਕੁਲ ਹੀ ਨਾਰਮਲ ਕਰਤਾ, 85,000।
ਹਾਂ, ਆ ਮੈਂ ਤੁਹਾਨੂੰ ਆ ਲਾ ਕੇ ਵਿਖਾ ਦਿੰਨੇ ਆ।
ਠੀਕ ਹੈ, ਠੀਕ ਹੈ ਜੀ।
ਆ ਵੇਖੋ ਭਾਜੀ ਝੋਟੀ।
ਲਓ ਬਾਈ ਜੀ, ਕਰੋ ਚੈੱਕ ਤੁਸੀਂ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ।
ਆ ਵੇਖੋ, ਆ ਥਣ ਭਾਂਡਾ ਵਿਖਾਓ ਵੀਰ ਜੀ।
ਤੇ ਥਣਾਂ ਦਾ ਸਾਈਜ਼ ਕਰੋ ਤੇ ਮਿਲਕ ਵੈਨ ਕਰੋ ਲਾਗੇ ਤੋਂ ਚੈੱਕ।
ਹਾਂਜੀ,
ਐਨ ਪੈਪਾਂ ਲੱਗੀਆਂ ਪਈਆਂ ਵਾ, ਬਹੁਤ ਹੀ ਚੰਗਾ ਥਣ ਲੱਗਾ ਵਾ।
ਕੋਈ ਕਮੀ ਵਾਲੀ ਗੱਲ, ਕਮੀ ਵਾਲੀ ਗੱਲ ਹੀ ਨਹੀਂ ਹੈਗੀ।
ਤੇ ਆ ਜਾਓ ਹੁਣ ਐਂਡ ਤੇ ਇੱਕ ਹੋਰ ਆਪਾਂ ਤੁਹਾਨੂੰ ਦਿਖਾਉਂਦੇ ਆ ਮੋਹਰਾ ਨਸਲ ਦੀ।
ਪਿਓਰ ਮੋਹਰਾ ਨਸਲ ਦੀ ਭਾਜੀ ਇਹ ਝੋਟੀ ਆ।
ਠੀਕ ਹੈ ਜੀ। ਇਹ ਬਾਈ ਕਿਵੇਂ ਜੀ?
ਹਾਂਜੀ, ਇਹ ਇੱਕੇ ਘਰੋਂ ਭਾਜੀ ਜੋੜਾ ਆਇਆ, ਦੱਸਣ ਡਿਆ ਤੁਹਾਨੂੰ ਮੈਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਇਹਦੇ ਥੱਲੇ ਵੀਰ ਜੀ ਰਿਕਾਰਡ ਜੇ ਮੇਰੇ ਕੋਲ ਕੋਈ ਵੀ ਲਿਖਾ ਗਿਆ ਸੱਜਰ ਦਾ 17 18 ਕਿਲੋ ਦਾ ਰਿਕਾਰਡ ਆ। ਪਿਓਰ ਮੋਹਰਾ ਨਸਲ ਦੀ ਆ, ਵੇਖੋ।
ਲਓ ਬਾਈ ਜੀ, ਜੈਡ ਬਲੈਕ ਐਨ ਪੂਛ ਤੱਕ ਹੀ ਵਾਲ ਕਾਲੇ ਆ।
ਤੇ ਰਾਜੂ ਖੋਲ ਕੇ ਤੋਰ, ਸਾਡੇ ਰਾਜੂ ਨੂੰ ਉੱਚੀ ਆ ਮੈਂ।
ਸਹੀ ਗੱਲ ਹੈ ਬਾਈ, ਸਹੀ ਗੱਲ, ਸਹੀ ਗੱਲ ਹੈ।
ਸਹੀ ਆ ਕਿ ਨਹੀਂ ਭਾਜੀ?
ਰਾਜੂ ਦੀ ਤਾਂ ਨਹੀਂ ਪਰਲੀ ਸਾਈਡ।
ਹਾਂਜੀ, ਬਹੁਤ ਵੱਡੀ ਆ, ਵੇਖ ਲਓ ਕੱਦ।
ਇਹ ਕਿਵੇਂ ਆ ਬਾਈ, ਤੋਕੜ ਗੱਭਣ?
ਇਹ ਭਾਜੀ 5 ਮਹੀਨਿਆਂ ਤੋਂ ਪਲੱਸ ਜੇ।
ਅੱਛਾ ਜੀ।
ਤੇ ਲੀਟਰ ਵਾਲਾ ਇਹਦੇ ਥੱਲੇ 7 ਕਿਲੋ ਦੁੱਧ ਜੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ।
ਐ ਨੂੰ ਲਿਆ ਰਾਜੂ ਵੀਰ ਇੱਧਰ ਨੂੰ।
ਰਾਜੂ ਐਨੂੰ ਲਿਆ ਇਹਨੂੰ। ਰਾਜੂ ਕੋਲ ਜੱਗੇ ਵੱਡੀ ਆ।
ਜ਼ੋਰ ਚ ਆ ਮੈਂ ਜ਼ੋਰ।
ਬਾਕੀ ਕੱਦ ਵਜਨ ਭਾਜੀ ਜੱਗੇ ਵੇਖ ਲਓ ਕਿੱਡਾ ਏ।
ਬਹੁਤ ਹੀ ਚੰਗਾ ਤਗੜਾ ਕੱਦ ਕਾਠ ਤੇ ਪਿਓਰ ਮੋਹਰਾ ਨਸਲ ਦੀ ਆ।
ਆਉਂ ਤੋਰ।
ਤੇ ਆ ਐਨ ਬਾਰਡਰ ਦੇ ਕੰਢੇ ਤੋਂ ਬਾਈ ਨੇ ਪੁੱਟ ਕੇ ਲਿਆਂਦੇ ਆ ਦੋ ਨਗੀਨੇ।
ਇਹ ਹਰਿਆਣੇ ਚੋਂ ਭਾਜੀ ਮੈਂਹ ਲਿਆਂਦੀ ਸੀ ਉਹਨਾਂ ਨੇ, ਵੀਰ ਉਹਨਾਂ ਨੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਕਹਿੰਦੇ ਵੀ ਨੀਲੀ ਰਾਵੀ ਵੀ ਸਾਡੇ ਕੋਲ ਬੜੇ ਦੁੱਧ ਵਾਲੀ, ਤੇ ਫਿਰ ਆਪਾਂ ਸ਼ੌਂਕ ਨਾਲ ਹੀ ਮੋਹਰਾ ਨਸਲ ਲਿਆਂਦੀ ਸੀ।
ਅੱਛਾ ਜੀ।
ਹਾਂਜੀ,
ਠੀਕ ਹੈ, ਠੀਕ ਹੈ। ਲਓ ਬਾਈ, ਥਣ ਭਾਂਡਾ ਬਹੁਤ ਹੀ ਚੰਗਾ ਵਾ ਤੇ ਕੱਦ ਕਾਠ ਵੀ ਬਹੁਤ ਤਗੜਾ ਤੇ ਹੈ ਵੀ ਜੈਡ ਬਲੈਕ ਆ, ਪਿਓਰ ਮੋਹਰਾ ਨਸਲ ਦੀ ਆ।
ਪੂਰੀ ਭਾਜੀ ਵੱਡੀ ਆ ਝੋਟੀ, ਕੋਈ ਕਮੀ ਵਾਲੀ ਗੱਲ ਨਹੀਂ ਹੈਗੀ ਇਹਦੇ 'ਚ।
5 ਮਹੀਨੇ ਤੋਂ ਪਲੱਸ ਜਿਹੜੀ ਚੈੱਕ ਪਾਸ ਆ ਤੇ 7 ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਰੈਡੀ ਆ।
ਹਾਂ, ਚੈੱਕ ਪਾ ਜੇ, ਮੰਨ ਲਓ ਚੈੱਕ ਕਰਾ ਕੇ ਫੇਰ ਆਪਾਂ ਲਿਆਂਦੀ ਆ।
ਅੱਛਾ ਜੀ।
ਹਾਂਜੀ, ਆਪਣੇ ਕੋਲ ਚੈੱਕ।
ਠੀਕ ਹੈ, ਠੀਕ ਹੈ। ਲਓ ਭਾਜੀ, ਫੇਸ ਕੁਆਲਿਟੀ ਕਰੋ ਚੈੱਕ, ਸਿੰਗ ਸੁੰਗ ਵੀ ਬਹੁਤ ਚੰਗਾ ਵਾ।
ਹਾਂਜੀ, ਪੂਰੀ ਵੱਡੀ ਝੋਟੀ ਆ।
ਤੇ ਕੀ ਮੁੱਲ ਭਾਜੀ ਇਹਦਾ ਫਿਰ?
ਵੇਖ ਲਓ ਵੀਰ ਜੀ, ਜਿੱਡੀ ਤੇ ਮੈਂ ਉਹ 60 65 ਹਜ਼ਾਰ ਦੀ ਤੇ ਵੈਸੇ ਹੀ ਉਦਾਂ ਹੀ ਹੈਗੀ ਆ।
ਹਾਂਜੀ।
ਠੀਕ ਆ ਕਿ ਨਹੀਂ? ਤੇ ਮੁੱਲ ਇਹਦਾ ਜਾਇਜ਼ ਹੀ ਕਰ ਲੈਨੇ ਹੁਣ।
ਹਾਂਜੀ ਹਾਂਜੀ।
ਮੁੱਲ ਇਹਦਾ 75 ਕਰਦੇ ਜੀ।
ਅੱਛਾ ਜੀ।
ਤੇ 72 ਦੀ ਦੇ ਦਈਏ।
ਕਰ ਦੋ ਹੋਰ ਮਾਣ ਤਾਣ ਮੈਂ ਦੇਣਾ।
70 ਦੀ ਭਾਈ ਦੇ ਦਿੰਨੇ ਫਿਰ।
70 ਦੀ ਛੋੜ ਕਿੰਨੀ?
ਹਾਂਜੀ, ਪਰ ਭਾਜੀ ਇਹ, ਹਾਂਜੀ, ਜਿੰਨੀ ਤੁਸੀਂ ਕਹਿ ਦੋਗੇ।
ਕਿੰਨੀ ਛੋੜ? 500 ਕਰ ਦਈਏ ਮੈਂ ਦੇਣਾ।
ਹਜ਼ਾਰ ਹੀ ਭਾਜੀ ਕਰ ਦਾਂਗੇ ਲਾਸਟ।
ਲਓ ਭਾਜੀ, 1000 ਰੁਪਈਆ ਛੋੜ।
ਹਾਂਜੀ ਭਾਜੀ, 7 ਕਿਲੋ ਦੁੱਧ 14 ਕਿਲੋ ਵਰਗਾ।
ਅੱਛਾ, ਫੈਟ ਵੀ ਚੰਗੀ ਹੋਣੀ ਨਾ।
ਫੈਟ ਭਾਜੀ 10 ਆਊਗੀ ਦੀ ਮੈਂਹ ਦੀ।
ਠੀਕ ਹੈ, ਠੀਕ ਹੈ। ਲਓ ਭਾਜੀ, 7 ਲੀਟਰ ਜਿਹੜਾ 14 ਵਰਗਾ ਵਾ।
ਹਾਂਜੀ, 10 ਫੈਟ। ਤੇ ਇਹਦੀ ਵੀ ਭਾਜੀ ਐਸ ਮੈਂਹ ਦੀ ਵੀ 9 ਤੋਂ ਪਲੱਸ ਫੈਟ ਆਉਂਦੀ ਹੈ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਪੱਕੀ ਫੈਟ ਵਾਲੀਆਂ ਝੋਟੀਆਂ ਵਾ ਤੇ ਜਿਹੜਾ ਵੀਰ ਭਰਾ ਲੈ ਜਾਊਗਾ ਤੇ ਨਜ਼ਾਰੇ ਲੁੱਟੂਗਾ।
ਹਾਂਜੀ, ਪੂਰੀ ਵੱਡੀ ਮੈਂਹ, ਕੋਈ ਕਮੀ ਵਾਲੀ ਗੱਲ ਨਹੀਂ ਆ।
ਤੇ ਦਿਖਾ ਦਈਏ ਝੋਟਾ ਫਿਰ ਆਪਾਂ।
ਆਜੋ ਮਾਲੀ ਵਿਖਾਉਂਦੇ ਆ।
ਲਓ ਬਾਈ, ਐਂਡ ਤੇ ਇੱਕ ਝੋਟਾ ਦਿਖਾਉਂਦੇ ਆ ਜਿਹੜੇ ਕੋਈ ਵੀਰ ਭਰਾ ਨੇ ਘਰ।
ਇਹ ਕੋਈ ਵੀਰ ਆਪਾਂ ਨੂੰ, ਆਪਾਂ ਘਰ ਵਾਲੇ ਵੀਰ ਨੂੰ ਦੇਣਾ ਜਿਹਨੇ ਰੱਖਣਾ ਹੈ।
ਠੀਕ ਆ, ਠੀਕ ਆ ਜੀ।
ਆਪਾਂ ਨੂੰ ਕੋਈ ਘਰ ਵਾਲਾ ਵੀਰ ਵੀ ਫੋਨ ਕਰੇ। ਵੇਖੋ ਭਾਜੀ, ਇਹ ਸਾਡੇ ਮੇਰੇ ਘਰ ਦਾ ਮਾਲੀ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਆ ਵਿਖਾਓ ਇਹਨੂੰ।
ਲਓ ਬਾਈ ਜੀ, ਕਰੋ ਟੈਸਟੀਕਲ ਚੈੱਕ। ਉਮਰ ਇਹਦੀ ਕਿੰਨੀ ਕੁ ਹੋ ਗਈ ਹੋਊਗੀ?
ਉਮਰ ਇਹ ਚੌਗਾ ਆ ਜੀ ਹੁਣ।
ਅੱਛਾ ਜੀ।
ਹਾਂਜੀ, ਤੇ ਬਾਕੀ ਮਈਆਂ ਦੇ
ਲਓ ਬਾਈ ਜੀ, ਚਾਰ ਦੰਦ ਆ ਤੇ ਕੱਦ ਕਾਠ ਬਹੁਤ ਹੀ ਤਗੜਾ ਕਰੀ ਬੈਠਾ ਵਾ।
ਆ ਵੇਖੋ, ਧੌਣ ਧਾਨ ਵੇਖੋ ਮਾਲੀ ਦੀ।
ਬਹੁਤ ਹੀ ਜ਼ਿਆਦਾ ਸਾਂਭਿਆ ਬਾਈ ਉਹਨਾਂ ਨੇ।
ਮਈਆਂ ਦੇ ਹੱਕ 'ਚ ਭਾਜੀ ਬੜਾ ਚੰਗਾ, ਮਹੀਂ ਨਹੀਂ ਫਿਰੂ ਕਿਸੇ ਦੀ ਕਿਸਮਤ ਨਾ ਮਾੜੀ ਹੋਵੇ।
ਅੱਛਾ ਜੀ।
ਹਾਂਜੀ, ਅਸੀਂ ਫਿਰ ਤੁਹਾਨੂੰ ਪਤਾ ਸਾਡੇ ਕੋਲ ਇੱਕ ਹੋਰ ਮਾਲੀ ਤਿਆਰ ਹੋ ਗਿਆ ਛੋਟਾ, ਅਸੀਂ ਕਹਿੰਦੇ ਚਲੋ ਫਿਰ ਜੇ ਕੋਈ ਵੀਰ ਨੇ ਲੈਣਾ ਹੋਵੇ ਬੇਸ਼ੱਕ ਸਾਡੇ ਨਾਲ ਕਨੈਕਟ ਕਰ ਸਕਦਾ ਫੋਨ ਤੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਅੱਛਾ ਜੀ।
ਸਹੀ ਹੈ ਨਾ ਭਾਜੀ?
ਲਓ ਬਾਈ ਜੀ, ਜਿਹੜੇ ਵੀਰ ਭਰਾ ਨੇ ਘਰ ਸਾਂਭਣਾ ਵਾ ਤੇ ਬਰੀਡ ਵੀ ਚੰਗੀ ਦਾ ਵਾ, ਤੇ ਜੇ ਕਿਤੇ ਗਾਂਹ ਵੀ ਤਿਆਰ ਕਰਨੀ ਆ ਤੇ ਉਹਦੇ ਵਾਸਤੇ ਬਹੁਤ ਹੀ ਚੰਗਾ ਵਾ।
ਹਾਂਜੀ, ਬਸ ਬਸ। ਹਾਂਜੀ
ਤੇ ਕਰ ਲਿਓ ਬਾਈ ਬਗੀਚੇ ਸਿੰਘ ਨਾਲ ਤੁਸੀਂ ਕੰਟੈਕਟ।
ਹਾਂਜੀ, ਤੇ ਆਪਾਂ ਮੁੱਲ ਵੀ ਦੱਸ ਹੀ ਦਿੰਦੇ ਵੀਰ ਜੀ।
ਅੱਛਾ ਜੀ।
ਮੰਨ ਲਓ ਮੰਗਣ ਨੂੰ 80 ਮੰਗੀਏ, 75 65,000 ਦਾ ਹਾਂ ਨਾ ਦੇਣਾ ਆਪਾਂ।
ਅੱਛਾ ਜੀ।
ਹਾਂਜੀ, ਠੀਕ ਹੈ ਕਿ ਨਹੀਂ?
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਹੀ ਨਾਰਮਲ ਰੇਟ ਪਾਤਾ ਵਾ 65,000 ਦਾ।
ਬਸ ਬਸ ਬਸ, ਕੋਈ ਦੋ ਨੰਬਰ ਵਾਲਾ ਵੀਰ ਨਾ ਆਪਾਂ ਨੂੰ ਫੋਨ ਕਰੇ ਨਾ, ਆਪਾਂ ਦੇਣਾ ਹੀ ਜੀ।
ਤੇ ਕੱਦ ਕਾਠ ਵੀ। ਅੱਛਾ ਜੀ।
ਠੀਕ ਹੈ ਨਾ?
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਕਿਉਂਕਿ ਆਪਾਂ ਦੇਣਾ ਘਰ ਵਾਲੇ ਵੀਰ ਨੂੰ, ਦੋ ਨੰਬਰ ਵਾਲਾ ਵੀਰ ਕੋਈ ਆਪਾਂ ਨੂੰ ਫੋਨ ਵੀ ਨਾ ਕਰੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਹੁਤ ਹੀ ਚੰਗਾ ਐਨ ਜੈਡ ਬਲੈਕ ਆ।
ਹਾਂਜੀ ਹਾਂਜੀ, ਫੇਰ ਵਿਖਾ ਦਿਓ ਭਾਜੀ।
ਤੇ ਟੈਸਟੀਕਲ ਇੱਕ ਵਾਰ ਫੇਰ ਦਿਖਾ ਦਿਓ ਲਾਗੇ ਤੋਂ। ਲਓ ਬਾਈ ਜੀ, ਕਰੋ ਚੈੱਕ ਟੈਸਟੀਕਲ।
ਰੇੜੇ ਜੋਗੇ ਮੱਝਾਂ ਤੇ ਛੱਡ ਕੇ ਚੈੱਕ ਕਰਾ ਕੇ ਫਿਰ ਖੜੇ ਕੋਈ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਪੂਛ ਵੇਖੋ ਭਾਜੀ ਇਹਦੀ, ਆਹ ਵੇਖੋ ਪੂਛ ਵੇਖੋ ਜਿਹੜਾ ਰੱਸੀ ਹੁੰਦੀ ਆ।
ਲਓ ਬਾਈ ਜੀ, ਕ੍ਰਾਸ ਕ੍ਰਾਸ ਵੀ ਇਹ ਕਰਦਾ ਐਨ ਬਿਲਕੁਲ ਪਤਲੇ ਚੰਮ ਵਾਲਾ ਵਾ ਤੇ ਹੈ ਵੀ ਮੋਹਰਾ ਨਸਲ ਦਾ ਵਾ ਪਿਓਰ।
ਹਾਂਜੀ, ਪਿਓਰ ਮੋਹਰਾ ਨਸਲ ਦਾ। ਹਾਂਜੀ
ਲਓ ਬਾਈ ਜੀ, ਕਰ ਲਿਓ ਬਾਈ ਦੇ ਨਾਲ ਤੁਸੀਂ ਗੱਲਬਾਤ ਤੇ ਪੁੱਛ ਲਿਓ ਬਾਈ ਕੋਲ ਇਹਦੀ ਬਾਕੀ ਦੀ ਜਾਣਕਾਰੀ।
ਹਾਂਜੀ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।